ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਦਲ ਯਾਤਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਕੱਲ੍ਹ ਤੋਂ ਸ਼ੁਰੂ ਜੋ ਹੋਈ ਸੀ, ਅਸੀਂ ਬਟਾਲਾ ਬੱਸ ਸਟੈਂਡ ਤੇ ਵਿਰਾਮ ਦਿੱਤਾ ਸੀ ਯਾਤਰਾ ਨੂੰ, ਜੋ ਉੱਥੋਂ ਹੀ ਅੱਜ ਯਾਤਰਾ ਸ਼ੁਰੂ ਕਰਾਂਗੇ। ਕੱਲ੍ਹ ਵੀ ਕਾਫੀ ਬਾਰਿਸ਼ ਸੀ ਔਰ ਅੱਜ ਵੀ ਕਾਫੀ ਬਾਰਿਸ਼ ਹੈ। ਆਓ ਫਿਰ ਯਾਤਰਾ ਸ਼ੁਰੂ ਕਰਦੇ ਹਾਂ ਔਰ ਤੁਹਾਨੂੰ ਨਾਲ ਨਾਲ ਦਰਸ਼ਨ ਕਰਾਉਂਦੇ ਹਾਂ। ਕੱਲ੍ਹ ਜਿੱਥੋਂ ਵਿਰਾਮ ਦਿੱਤਾ ਸੀ ਯਾਤਰਾ ਨੂੰ, ਉੱਥੋਂ ਹੀ ਸ਼ੁਰੂ ਕਰਦੇ ਹਾਂ। ਆ ਜਾਓ ਫਿਰ। ਇਹ ਬਟਾਲੇ ਦਾ ਪੂਰਾ ਬੱਸ ਸਟੈਂਡ ਹੈ। ਅਸੀਂ ਇੱਥੋਂ ਹੀ ਕੱਲ੍ਹ ਵਿਰਾਮ ਦਿੱਤਾ ਸੀ, ਇੱਥੇ ਦੁਕਾਨ ਸੀ, ਜੂਸ ਪੀ ਕੇ ਹੁਣ ਇੱਥੋਂ ਹੀ ਯਾਤਰਾ ਨੂੰ ਚਾਲੇ ਪਾਉਂਦੇ ਹਾਂ। ਗੁਰੂ ਰਾਮਦਾਸ ਕਿਰਪਾ ਕਰਨ, ਬਲ ਬਖਸ਼ਣ, ਯਾਤਰਾ ਸਫਲ ਬਣਾਉਣ, ਰਾਹ 'ਚ ਆਉਣ ਵਾਲੀਆਂ ਤਰੁੱਟੀਆਂ ਨੂੰ ਦੂਰ ਕਰਨ ਔਰ ਹਰ ਮੈਦਾਨ ਫਤਿਹ ਕਰਨ। ਬਾਰਿਸ਼ ਕਾਫੀ ਹੈ। ਕੱਲ੍ਹ ਇੱਥੇ ਹੀ ਯਾਤਰਾ ਨੂੰ ਵਿਰਾਮ ਦੇਣਾ ਪੈ ਗਿਆ, ਕਿਉਂਕਿ ਸਰੀਰਕ ਵੀ ਥੋੜ੍ਹੇ ਜਿਹੇ ਥਕਾਵਟ ਔਰ ਮੌਸਮ ਵੀ ਕੱਲ੍ਹ ਕਾਫੀ ਉੱਦਾਂ ਦਾ ਰਿਹਾ ਤੇ ਪਹਿਲਾਂ ਬਾਰਿਸ਼ ਰਹੀ, ਜਿੱਦਾਂ ਅੱਜ ਹੈ, ਫਿਰ ਧੁੱਪ ਵੀ ਲੱਗੀ, ਸਰੀਰ ਜਿੱਦਾਂ ਸਰਦ ਗਰਮ ਹੋ ਜਾਂਦਾ ਹੈ, ਇੱਦਾਂ ਹੋ ਗਿਆ। ਉੱਪਰ ਦੀ ਸਾਈਡ ਦੇਖੋ, ਬੱਦਲ ਵੀ ਪੂਰੇ ਘੁਲੇ ਹੋਏ ਹਨ। ਤੇ ਬਾਰਿਸ਼ ਵੇਖੋ ਹੁਣ ਕਿੰਨਾ ਟਾਈਮ ਲਗਾਤਾਰ ਪੈਂਦੀ ਹੈ ਕਿ ਜਾਂ ਰੁਕ ਜਾਂਦੀ ਹੈ।
ਆ ਜਾਓ, ਹੁਣ ਅਸੀਂ ਬਟਾਲੇ ਸ਼ਹਿਰ ਤੋਂ ਬਾਹਰ ਮਿਲਦੇ ਹਾਂ। ਲਓ ਜੀ, ਇੱਥੇ ਅੱਜ ਹੁਣ ਥੋੜ੍ਹਾ ਰੁਕਣਾ ਪਿਆ ਕਿਉਂਕਿ ਬਾਰਿਸ਼ ਬਹੁਤ ਤੇਜ਼ ਹੈ। ਬੂਟ ਵੀ ਗਿੱਲੇ, ਕੱਪੜੇ ਵੀ ਗਿੱਲੇ ਹੋ ਗਏ ਹਨ। ਹੁਣ ਥੋੜ੍ਹਾ ਜਿਹਾ ਇੱਥੇ 2, 4, 5 ਮਿੰਟ ਵੇਟ ਕਰਦੇ ਹਾਂ। ਜੇ ਬਾਰਿਸ਼ ਘੱਟ ਹੋ ਜਾਂਦੀ ਹੈ ਤੇ ਚਾਲੇ ਪਾ ਦਿੰਦੇ ਹਾਂ, ਨਹੀਂ ਤਾਂ ਥੋੜ੍ਹਾ ਹੋਰ 5 ਮਿੰਟ ਵੇਟ ਕਰਾਂਗੇ। ਬਾਰਿਸ਼ ਬਹੁਤ ਤੇਜ਼ ਹੈ, ਤੁਹਾਨੂੰ ਵੀ ਬਾਰਿਸ਼ ਦਿਖਾਉਂਦੇ ਹਾਂ। ਦੇਖੋ ਕਿੱਦਾਂ ਬਾਰਿਸ਼ ਪੈ ਰਹੀ ਹੈ। ਬਾਰਿਸ਼ 'ਚ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇੱਦਾਂ ਪਾਣੀ 'ਚ ਚੱਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਇਸ ਲਈ ਥੋੜ੍ਹਾ ਵੇਟ ਕਰਕੇ ਫਿਰ ਚਾਲੇ ਪਾਉਂਦੇ ਹਾਂ। ਬਹੁਤ ਹੀ ਜ਼ਿਆਦਾ ਹੋ ਰਹੀ ਹੈ ਬਾਰਿਸ਼। ਹੁਣ ਅਸੀਂ ਤੁਹਾਨੂੰ ਮਿਲਦੇ ਹਾਂ। ਇਹ ਤੇ ਬਟਾਲੇ ਦੇ ਵਿੱਚ ਹੀ, ਅਸੀਂ ਬਾਈਪਾਸ ਤੇ ਨਹੀਂ ਚੜ੍ਹੇ ਅੰਮ੍ਰਿਤਸਰ ਵਾਲੇ ਤੇ, ਪਹਿਲਾਂ ਹੀ ਰੁਕਣਾ ਪੈ ਗਿਆ ਬੱਸ ਦੀ ਵਜ੍ਹਾ ਨਾਲ। ਹੁਣ ਮਿਲਦੇ ਹਾਂ ਬਾਈਪਾਸ ਤੇ ਜਾਂ ਬਾਈਪਾਸ ਪਹੁੰਚ ਗਏ। ਕੱਲ੍ਹ ਬੂਟਾਂ ਨੇ ਤੰਗ ਕਰਤਾ ਸੀ, ਗਿੱਲੇ ਹੋ ਕੇ ਨਾਲ ਸੌਕਸਾਂ ਪਾਈਆਂ ਸੀ, ਉਹਦੀ ਵਜ੍ਹਾ ਨਾਲ ਚੱਲਣਾ ਵੀ ਬਹੁਤ ਮੁਸ਼ਕਲ ਹੋ ਰਿਹਾ ਹੈ। ਪੈਰਾਂ ਦੇ ਅਗਲੇ ਆ ਨਹੁੰ ਪੂਰੇ ਦਰਦ ਕਰਦੇ ਸੀਗੇ। ਅੱਜ ਬੂਟ ਵੀ ਚੇਂਜ ਕਰਤੇ ਹਨ ਔਰ ਸੌਕਸਾਂ ਵੀ ਨਹੀਂ ਪਾਈਆਂ। ਵੇਖੋ ਅੱਜ ਦਾ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ। ਪਾਣੀ ਪੀ ਲਿਆ ਸੀ। ਕੱਲ੍ਹ ਬੈਗ ਵੀ ਪੂਰਾ ਗਿੱਲਾ ਹੋ ਗਿਆ, ਜਿਸ ਦੀ ਵਜ੍ਹਾ ਨਾਲ ਸਾਨੂੰ ਕੱਲ੍ਹ ਯਾਤਰਾ ਨੂੰ ਵਿਰਾਮ ਦੇਣਾ ਪਿਆ। ਅੱਜ ਲਿਫਾਫਾ ਚਾੜ੍ਹਤਾ ਇਹਦੇ ਉੱਤੇ, ਬੈਗ ਤੇ, ਜੋ ਗਿੱਲਾ ਨਾ ਹੋਏ। ਛਾਤਾ ਤੇ ਸਾਡੇ ਕੋਲ ਹੈ ਹੀ ਹੈ। ਬਾਰਿਸ਼ ਬਹੁਤ ਤੇਜ਼ ਹੈ। ਵੇਖੋ ਜੋ ਗੁਰੂ ਰਾਮਦਾਸ ਮਹਾਰਾਜ ਨੂੰ ਭਾਵੇ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਉਹੀ ਸਾਰੇ ਕੰਮ ਕਰਨ ਵਾਲਾ ਉਹੀ ਹੈ, ਸ਼ੁਰੂ ਕਰਾਉਣ ਵਾਲਾ ਵੀ ਉਹੀ ਹੈ, ਖਤਮ ਕਰਾਉਣ ਵਾਲਾ ਵੀ ਉਹੀ ਹੈ। ਉਹਦੇ ਭਾਣੇ ਅੰਦਰ ਹੈ ਸਭ ਕੁਝ। ਤੇ ਅਸੀਂ ਵੀ ਥੋੜ੍ਹਾ ਪੈਰਾਂ ਨੂੰ ਹਵਾ ਲਵਾ ਲੈਂਦੇ ਹਾਂ ਕਿਉਂਕਿ ਗਿੱਲੇ ਹੈ। ਤੇ ਉਹਦੇ ਬਾਅਦ ਆ ਫਿਰ ਬਾਰਿਸ਼ ਅਜੇ ਰੁਕਣ ਦਾ ਤਾਂ ਨਾਂ ਨਹੀਂ ਲੈ ਰਹੀ। ਜਿੱਦਾਂ ਹੀ ਥੋੜ੍ਹਾ ਘੱਟ ਹੁੰਦੀ ਹੈ ਤੇ ਅੱਗੇ ਨੂੰ ਚਾਲੇ ਪਾਉਂਦੇ ਹਾਂ। ਇਹ ਹੈ ਬਟਾਲੇ ਬਾਈਪਾਸ ਤੋਂ ਆਉਂਦਾ ਹੋਇਆ ਸੜਕ ਤੇ ਇਹ ਸਿੱਧੀ ਅੰਮ੍ਰਿਤਸਰ ਨੂੰ ਜਾਂਦੀ ਹੋਈ ਹੈ। ਚਲੋ ਮਿਲਦੇ ਹਾਂ ਜਾਂ ਬਾਈਪਾਸ ਤੇ ਜਾਂ ਫਿਰ। ਅੱਜ ਸਾਰਾ ਦਿਨ ਬਾਰਿਸ਼ ਦੇ ਵਿੱਚ ਹੀ ਯਾਤਰਾ ਆ। ਤੁਸੀਂ ਵੇਖ ਹੀ ਰਹੇ ਹੋਵੋਗੇ ਕਿ ਛਤਰੀ ਲਈ ਹੋਈ ਹੈ, ਬਾਰਿਸ਼ ਦੀ ਆਵਾਜ਼ ਵੀ ਆ ਰਹੀ ਹੋਏਗੀ, ਪਿੱਛੇ ਬਾਰਿਸ਼ ਵੀ ਦਿਖਾਈ ਦੇ ਰਹੀ ਹੋਗੀ। ਹੁਣ ਬਾਰਿਸ਼ ਬਹੁਤ ਤੇਜ਼ ਹੋ ਗਈ ਹੈ, ਤੁਹਾਨੂੰ ਵੀ ਦਿਖਾਉਂਦੇ ਹਾਂ। ਆਹ ਵੇਖੋ ਬਾਰਿਸ਼। ਇੰਨੀ ਜ਼ਿਆਦਾ ਬਾਰਿਸ਼ ਹੈ। ਚਲੋ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਜਿੱਥੋਂ ਤੱਕ ਅੱਜ ਯਾਤਰਾ ਹੁੰਦੀ ਹੈ, ਯਾਤਰਾ ਕਰਦੇ ਹਾਂ। ਜਿੱਥੇ ਯਾਤਰਾ ਨੂੰ ਵਿਰਾਮ ਦੇਣ ਦੀ ਲੱਗੇਗਾ, ਉੱਥੇ ਵਿਰਾਮ ਦੇ ਦਾਂਗੇ। ਕਿਉਂਕਿ ਬਾਰਿਸ਼ ਅੱਜ ਜਦੋਂ ਸ਼ੁਰੂ ਹੋਈ ਹੈ, ਰੁਕੀ ਨਹੀਂ। ਮੈਨੂੰ ਪਤਾ ਨਹੀਂ ਇਹ ਕਿਹੜੀ ਜਗ੍ਹਾ, ਕਿਤੇ ਬੋਰਡ ਲੱਗਿਆ ਹੁੰਦਾ ਤੇ ਤੁਹਾਨੂੰ ਵੀ ਦੱਸਦੇ ਹਾਂ। ਇਹ ਬੱਸ ਸਟੈਂਡ ਬਣਿਆ ਹੋਇਆ, ਇਹਦੇ ਵਿੱਚ ਥੋੜ੍ਹਾ ਰੈਸਟ ਕਰਦੇ ਹਾਂ, ਵੇਖਦੇ ਹਾਂ, ਫਿਰ ਅੱਗੇ ਚੱਲਾਂਗੇ ਘਸੀਟਪੁਰਾ, ਘਸੀਟ ਕਲਾਂ। ਇਹ ਬੱਸ ਸਟੈਂਡ ਹੈ। ਹੁਣ ਥੋੜ੍ਹਾ ਜਿਹਾ ਹਟੀ ਨਹੀਂ ਬਾਰਿਸ਼ ਅੱਜ। ਲਓ ਜੀ, ਇਸ ਟਾਈਮ ਅਸੀਂ ਜੈਂਤੀਪੁਰ ਪਹੁੰਚ ਰਹੇ ਹਾਂ। ਬਾਰਿਸ਼ ਤੇ ਰੁਕਣ ਦਾ ਨਾਂ ਹੀ ਨਹੀਂ ਲੈ ਰਹੀ। ਪਰਮਾਤਮਾ ਦਾ ਨਾਂ ਲੈਂਦੇ ਹੋਏ, ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਅਸੀਂ ਯਾਤਰਾ ਨੂੰ ਜਾਰੀ ਰੱਖਿਆ, ਕਿਉਂਕਿ ਬਾਰਿਸ਼ ਰੁਕ ਨਹੀਂ ਰਹੀ ਤਾਂ ਅਸੀਂ ਜ਼ਿਆਦਾ ਟਾਈਮ ਫਿਰ ਵੇਟ ਵੀ ਨਹੀਂ ਕੀਤਾ, ਅਸੀਂ ਚਾਲੇ ਪਾ ਤੇ। ਵਧੀਆ ਹੈ, ਠੰਡਾ ਮੌਸਮ। ਤਾਂ ਤੁਸੀਂ ਪਿੱਛੇ ਆਵਾਜ਼ ਵੀ ਸੁਣ ਰਹੇ ਹੋਵੋਗੇ, ਬਾਰਿਸ਼ ਦੀ ਵੀ ਕਾਫੀ ਆ ਰਹੀ ਹੈ। ਬੱਜੂ ਮਾਨ ਐਰੋ ਮਾਰਕ ਦਿੱਤਾ ਹੈ, ਅੱਗੋਂ ਉਹ ਸਾਈਡ ਨੂੰ ਹੋ ਜਾਂਦਾ ਬੱਜੂ ਮਾਨ। ਬਾਰਿਸ਼ ਦੇ ਮੌਸਮ 'ਚ ਇੱਦਾਂ ਜਿਹੜੇ ਰੋਂਗ ਸਾਈਡ ਆਉਂਦੇ ਨੇ, ਇਹ ਗਲਤ ਹੈ। ਉਤੋਂ ਬਾਰਿਸ਼ ਹੋ ਰਹੀ ਹੈ, ਉਤੋਂ ਗਲਤ ਰੋਂਗ ਸਾਈਡ ਤੇ ਆਉਣਾ ਠੀਕ ਗੱਲ ਨਹੀਂ। ਤਾਂ ਅਸੀਂ ਆਪਣੀ ਸਾਈਡ ਲੈਂਦੇ ਹੋਏ, ਬੇਸ਼ੱਕ ਸਾਨੂੰ ਪਾਣੀ ਤੋਂ ਦੀ ਜਾਣਾ ਪੈਂਦਾ ਹੈ, ਅਸੀਂ ਤੇ ਪਾਣੀ ਦੇ ਵਿੱਚੋਂ ਦੀ ਚੱਲ ਜਾਂਦੇ ਹਾਂ, ਕੋਈ ਫਰਕ ਨਹੀਂ। ਕੱਪੜੇ ਤੇ ਗਿੱਲੇ ਹੋ ਹੀ ਚੁੱਕੇ ਹਨ, ਨਾਲੇ ਗੁਰੂ ਘਰ ਜਾਣਾ ਹੈ ਤੇ ਫਿਰ ਗਿੱਲੇ ਹੋਣ ਤੋਂ ਡਰਨਾ ਕਾਹਦਾ। ਹੁਣ ਥੋੜ੍ਹਾ ਜਿਹਾ ਬਾਰਿਸ਼ ਰੁਕੀ ਹੈ, ਮੋਬਾਈਲ ਬਾਹਰ ਕੱਢਣ ਦਾ ਥੋੜ੍ਹਾ ਮੌਕਾ ਮਿਲਿਆ, ਕਿਉਂਕਿ ਪਹਿਲਾਂ ਬਾਰਿਸ਼ ਹੀ ਕਾਫੀ ਤੇਜ਼ ਹੋਣ ਡਈ ਸੀ, ਕਿਉਂਕਿ ਛਤਰੀ ਐਡੀ ਵੱਡੀ ਹੈ ਨਹੀਂ, ਇਸ ਕਰਕੇ। ਹੁਣ ਅਸੀਂ ਅੱਗੇ ਜੈਂਤੀਪੁਰ ਦਾ ਫਲਾਈਓਵਰ, ਅਸੀਂ ਥੱਲੇ ਸਰਵਿਸ ਰੋਡ ਤੋਂ ਹੋ ਜਾਵਾਂਗੇ। ਵੇਖੋ ਕਿੰਨੀ ਤੇਜ਼ ਗੱਡੀਆਂ ਕ੍ਰਾਸ ਕਰਦੀਆਂ ਨੇ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ।
ਬਾਰਿਸ਼ 'ਚ ਵੀ ਇੱਦਾਂ ਯਾਤਰਾ ਕਰਨ ਦਾ ਵੀ ਅਲੱਗ, ਪਲੇਨ ਏਰੀਆ 'ਚ ਅਲੱਗ ਐਕਸਪੀਰੀਅੰਸ ਹੈ, ਕਿਉਂਕਿ ਹਿੱਲ ਏਰੀਆ 'ਚ ਯਾਤਰਾ ਕਰਦੇ ਉੱਥੇ ਤਕਰੀਬਨ ਬਾਰਿਸ਼ ਬੁਰਸ਼ ਤੇ ਆਉਂਦੀ ਰਹਿੰਦੀ, ਉੱਥੋਂ ਦਾ ਐਕਸਪੀਰੀਅੰਸ ਅਲੱਗ ਹੈ। ਪਲੇਨ ਏਰੀਏ 'ਚ ਯਾਤਰਾ ਕਰਨ ਦਾ ਐਕਸਪੀਰੀਅੰਸ ਅਲੱਗ ਹੈ। ਜਦੋਂ ਤੁਸੀਂ ਯਾਤਰਾ ਦੇ ਨਾਂ ਤੇ ਨਿਕਲਦੇ ਹੋ, ਪਰਮਾਤਮਾ ਦਾ ਨਾਂ ਲੈਂਦੇ ਜਾਂਦੇ ਹੋ ਤੇ ਕੁਦਰਤੀ ਹੀ ਬਲ ਪਰਮਾਤਮਾ ਬਖਸ਼ਦਾ ਹੈ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਸੀਂ ਉਸ ਦੇ ਨਾਂ ਲੈ ਕੇ ਅੱਗੇ ਵਧਦੇ ਚੱਲੋ। ਜਿੱਥੋਂ ਤੱਕ ਜਾ ਸਕਦੇ ਹੋ, ਸਰੀਰ ਸਾਥ ਦਿੰਦਾ ਹੈ, ਰੈਸਟ ਕਰੋ, ਫਿਰ ਚੱਲ ਪਓ, ਰੈਸਟ ਕਰੋ, ਚੱਲ ਪਓ। ਅਸੀਂ ਵੀ ਕੱਲ੍ਹ ਦੇ ਇੱਦਾਂ ਹੀ ਕਰ ਰਹੇ ਹਾਂ। ਯਾਤਰਾ ਤੇ ਪਰਮਾਤਮਾ ਦਾ ਨਾਂ ਲੈ ਕੇ ਪੂਰੀ ਕਰਨੀ। ਇਹ ਸਿੱਧਾ ਜੀਟੀ ਰੋਡ ਫਲਾਈਓਵਰ ਦੇ ਉੱਤੋਂ ਦੀ ਆਹ ਕਾਰ ਜਾ ਰਹੀ ਹੈ। ਅਸੀਂ ਸਰਵਿਸ ਰੋਡ ਤੇ ਥੱਲੋਂ ਦੀ ਹੋ ਜਾਂਗੇ, ਸਰਵਿਸ ਰੋਡ ਦੇ ਨਾਲ ਉੱਤੇ। ਆਹ ਸਾਹਮਣੇ ਬੋਰਡ ਜੈਂਤੀਪੁਰ ਦਾ, ਅੱਡਾ ਜੈਂਤੀਪੁਰ। ਸਕਰੀਨ ਤੇ ਦਿਖ ਰਿਹਾ ਹੋਏਗਾ। ਆ ਜਾਓ ਫਿਰ ਅੱਗੇ ਮਿਲਦੇ ਹਾਂ। ਲਓ ਜੀ, ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਟੋਲ ਪਲਾਜ਼ਾ ਤੇ, ਕੱਥੂਨੰਗਲ ਟੋਲ ਪਲਾਜ਼ਾ। ਹੁਣ ਇੱਥੋਂ ਵੇਖਦੇ ਹਾਂ ਅੱਜ ਦਾ ਯਾਤਰਾ ਨੂੰ ਇੱਥੇ ਹੀ ਵਿਰਾਮ ਦਿਆਂਗੇ ਔਰ ਕੱਲ੍ਹ ਇਸੇ ਟੋਲ ਪਲਾਜ਼ਾ ਤੋਂ ਯਾਤਰਾ ਆਰੰਭ ਕਰਾਂਗੇ, ਕਿਉਂਕਿ ਤੁਸੀਂ ਪਿੱਛੇ ਦੇਖਦੇ ਰਹੇ, ਬਹੁਤ ਬਾਰਿਸ਼ ਸੀਗੀ। ਯਾਤਰਾ ਤਕਰੀਬਨ ਬਾਰਿਸ਼ ਸੇ ਹੀ ਜ਼ਿਆਦਾ ਹੋਈ ਆ। ਹੁਣ ਥੋੜ੍ਹਾ ਮੌਸਮ ਠੀਕ ਹੋਇਆ, ਪਰ ਉਮਸ ਬਹੁਤ ਹੈ, ਪਸੀਨਾ ਬਹੁਤ ਆ ਰਹਾ, ਗਰਮੀ ਬਹੁਤ ਹੋ ਚੁੱਕੀ ਹੈ। ਇਸ ਲਈ ਅੱਜ ਯਾਤਰਾ ਨੂੰ ਇੱਥੇ ਹੀ ਟੋਲ ਪਲਾਜ਼ਾ ਤੇ ਵਿਰਾਮ ਦਿੰਦੇ ਹਾਂ। ਕੱਲ੍ਹ ਸ਼ੁਰੂ ਕਰਾਂਗੇ ਇੱਥੋਂ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਟੋਲ ਪਲਾਜ਼ਾ।
ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨਵੇਂ ਵਲੌਗ 'ਚ ਮਿਲਦੇ ਹਾਂ। ਚੈਨਲ ਨੂੰ ਸ਼ੇਅਰ, ਲਾਈਕ ਐਂਡ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਲਾਈਕ ਵੀ ਕਰਨਾ, ਕਿਉਂਕਿ ਤੁਸੀਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਦੇ ਹੋ ਤੇ ਸਾਡਾ ਹੌਸਲਾ ਵੱਧਦਾ ਹੈ। ਇਸ ਲਈ ਬੇਨਤੀ ਨੂੰ ਪ੍ਰਵਾਨ ਕਰਨਾ, ਚੈਨਲ ਨੂੰ ਸ਼ੇਅਰ, ਲਾਈਕ ਐਂਡ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨਵੇਂ ਵਲੌਗ 'ਚ ਕੱਲ੍ਹ। ਸਤਿ ਸ਼੍ਰੀ ਅਕਾਲ।